ਸਿੰਘ ਦੀਆਂ ਬੱਚਿਆਂ ਦੀਆਂ ਜੋੜੀਆਂ ਰਲਾ ਦਿਓ ਧੰਨ ਧੰਨ ਸੱਚੇ ਪਾਤਸ਼ਾਹ। ਕਹਿੰਦੇ ਬੱਚੇ ਤੁਹਾਡਾ ਦਰਬਾਰ ਤੇ ਕਹਿੰਦੇ ਲੈ ਕੇ ਆਵਾਂਗੇ, ਜੋੜੀ ਰਲਾ ਦਿਓ। ਆਹ ਸਮਰਾਟ ਪੋਤੇ ਦਾ ਕਹਿੰਦੇ ਵਧੀਆ ਘਰ ਬਣਾ ਦਿਓ ਧੰਨ ਧੰਨ ਸੱਚੇ ਪਾਤਸ਼ਾਹ, ਸਮਰਾਤਾਂ ਪੂਰੀਆਂ ਕਰ ਦਿਓ। ਬੱਚੇ ਨੇ ਕਹਿੰਦੇ ਦੁਕਾਨ ਪਾਉਣੀ ਆ ਤੇ ਕਰ ਦਿਓ ਕਿਰਪਾ, ਵੀਰ ਦੀ ਦੁਕਾਨ ਪੈ ਜੇ, ਨਾਲੇ ਕਾਰੋਬਾਰ ਵਧੀਆ ਚਲਾ ਦਿਓ ਧੰਨ ਧੰਨ ਸੱਚੇ ਪਾਤਸ਼ਾਹ, ਸਮਰਾਤਾਂ ਪੂਰੀਆਂ ਕਰ ਦਿਓ। ਗੋਰਾ ਸਿੰਘ ਨੂੰ ਸਰਕਾਰੀ ਨੌਕਰੀ ਦੇ ਦਿਓ ਧੰਨ ਧੰਨ ਸੱਚੇ ਪਾਤਸ਼ਾਹ, ਸਮਰਾਤਾਂ। ਹਾਂਜੀ। ਵਿਦੇਸ਼ਾਂ ਬੱਚਿਆਂ ਨੂੰ ਕਹਿੰਦੇ ਵਿਦੇਸ਼ਾਂ 'ਚ ਭੇਜਣਾ ਧੰਨ ਧੰਨ ਸੱਚੇ ਪਾਤਸ਼ਾਹ, ਕਰ ਦਿਓ ਤੇ ਘਰ ਦੀ ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ ਆ, ਸਮਰਾਟ ਪੂਰੀ ਕਰੋ। ਬੱਚੇ ਕਹਿੰਦੇ ਠੀਕ ਨਹੀਂ ਰਹਿੰਦੇ। ਪੱਪੂ ਦੇ ਘਰ ਵਾਲੇ ਠੀਕ ਨਹੀਂ ਰਹਿੰਦੇ, ਉਹਦੀ ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ ਹੈ। ਜੋਬਨਪ੍ਰੀਤ ਸਿੰਘ ਦਾ ਇਟਲੀ ਦਾ ਵੀਜ਼ਾ ਲਵਾ ਦਿਓ ਧੰਨ ਧੰਨ। ਭੈਣਾਂ ਦੀ ਸੁੱਖਣਾ ਸੁੱਖੀ ਤੇ ਬਾੜਾ ਜਿਹੜਾ ਬਣ ਜੇ ਤੇ ਬਣ ਰਿਹਾ ਵਾ, ਤੇ ਨਾਲੇ ਭੈਣਾਂ ਦੀ ਨਾਲੇ ਜਿਹੜਾ ਕਾਰੋਬਾਰ ਵਧੀਆ ਹੋ ਜੇ ਤੇ ਨਾਲੇ ਮੈਂ ਇਟਲੀ ਚੱਲ ਜਾ ਧੰਨ ਧੰਨ। ਆਸਟ੍ਰੇਲੀਆ ਭੈਣਾਂ ਦੀ ਚੱਲ ਜਾ ਧੰਨ ਧੰਨ ਸੱਚੇ ਪਾਤਸ਼ਾਹ, ਕਰ ਦਿਓ ਕਿਰਪਾ, ਭੈਣ ਬਾਹਰਲੇ ਮੁਲਕ ਚੱਲ ਜੇ, ਆਹ ਸਮਰਾਟ ਪੂਰੀ ਕਰਨੀ, ਚੜ੍ਹਦੀਆਂ ਕਲਾ ਕਰਨੀ। ਲਛਮਣ ਸਿੰਘ ਦਾ ਨਾਮ ਅਰਦਾਸ ਹੋਈ ਹੈ, ਉਹਨਾਂ ਦੇ ਠੀਕ ਹੋਣ ਵਾਸਤੇ, ਨਾਲੇ ਕਹਿੰਦੇ ਘਰ ਦੇ ਵੀ ਠੀਕ ਤੇ ਵੀਰ ਆਪ ਵੀ ਠੀਕ, ਪਰਿਵਾਰ ਦੀ ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ। ਬਲਜਿੰਦਰ ਸਿੰਘ ਦੇ ਨਾਲ ਅਰਦਾਸ ਹੋਈ ਆ, ਭੈਣ ਭਰਾ ਅਰਦਾਸਾਂ ਕਰਾ ਰਹੇ ਨੇ, ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ ਹੈ। ਧੰਨ ਧੰਨ ਸੱਚੇ ਪਾਤਸ਼ਾਹ, ਸਮਰਾਟ ਪੂਰੀਆਂ ਕਰ ਦਿਓ। ਹਾਂਜੀ ਭੈਣ ਦੀ ਜੀਜੇ ਨੂੰ ਸਰਕਾਰੀ ਨੌਕਰੀ ਮਿਲ ਜੇ, ਵੱਡੇ ਭਰਾ ਦਾ ਕਾਰੋਬਾਰ ਵਧੀਆ ਚਲਾ ਦੇ ਤੇ ਨਾਲੇ ਪੁੱਤਰ ਵੀ ਦਾਤ ਦੇ ਦਿਓ ਧੰਨ ਧੰਨ ਸੱਚੇ ਪਾਤਸ਼ਾਹ, ਸਮਰਾਟ। ਹੌਲਦਾਰੀ ਵੀਰਾਂ ਦਾ ਹੌਲਦਾਰੀ ਤੁਰ ਜੇ ਧੰਨ ਧੰਨ ਸੱਚੇ ਪਾਤਸ਼ਾਹ, ਵੀਰ ਦਾ ਵਿਆਹ ਕਰਾ ਦੇ, ਜੋੜੀ ਲਾ ਦਿਓ। ਆਹ ਸਮਰਾਟ ਦਾਣਾ ਸੁਣਿਆ ਕਰ ਭਰਾ। ਹੋਰ ਭੈਣ ਦੀ ਆਪਣੀ ਜਗ੍ਹਾ ਜਿਹੜੀ ਬਣ ਜੇ, ਥਾਂ ਬਣ ਜੇ ਧੰਨ ਧੰਨ ਸੱਚੇ ਪਾਤਸ਼ਾਹ, ਸਮਰਾਟਾਂ ਪੂਰੀ। ਵੀਰਾਂ ਦਾ ਤੰਦਰੁਸਤੀ ਦੇ ਪਹਿਰੇ ਤੇ ਮਨ ਦੀਆਂ ਜਿਹੜੀਆਂ ਖੁਸ਼ੀਆਂ ਪੂਰੀਆਂ ਕਰ ਦਿਓ ਧੰਨ ਧੰਨ ਸੱਚੇ ਪਾਤਸ਼ਾਹ, ਸਮਰਾਟਾਂ ਪੂਰੀਆਂ ਕਰ ਦਿਓ। ਵੀਰਾਂ ਦਾ ਵਿਆਹ ਮੇਰਾ ਛੇਤੀ ਹੋ ਜਾਏ ਧੰਨ ਧੰਨ ਸੱਚੇ ਪਾਤਸ਼ਾਹ, ਵੀਰ ਦੀ ਜੋੜੀ ਬਣਾ ਦਿਓ। ਆਹ ਸਮਰਾਟ ਔਰ ਬੱਚਿਆਂ ਦੀਆਂ ਜੋੜੀਆਂ ਬਣਾ ਦਿਓ, ਆਸਾਂ ਮੁਰਾਦਾਂ ਪੂਰੀਆਂ ਕਰ ਦਿਓ। ਕਾਰੋਬਾਰ ਵਾਸਤੇ ਤੇ ਘਰ ਦੀ ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਾਸਤੇ। ਭੈਣ ਦੀ ਭਰਾ ਨੌਕਰ ਹੋ ਜੇ, ਸਰਕਾਰੀ ਨੌਕਰ ਬਣ ਜੇ ਤੇ ਨਾਲੇ ਮੇਰੇ ਪੇਪਰ ਵੀ ਬਾਹਰਵੀਂ ਦੇ ਚੰਗੇ ਹੋ ਜਾਣ ਧੰਨ ਧੰਨ ਸੱਚੇ ਪਾਤਸ਼ਾਹ। ਹਾਂਜੀ, ਬਾਹਰਵੇਂ ਅਰਮਾਨ ਦੇ ਨਾਂ ਤੋਂ ਗੁਰਸੇਵਕ ਦੇ ਆਪ ਅਰਦਾਸ ਹੋਈ ਹੈ। ਤਾਂ ਅਰਮਾਨ ਕਹਿੰਦੇ 12ਵੀਂ ਚ ਪੜ੍ਹਨਾ, ਚੰਗੇ ਨੰਬਰ ਲੈ ਕੇ ਪਾਸ ਹੋ ਜਾਣਾ। ਬੀਬੀ ਲਖਵਿੰਦਰ ਕੌਰ ਦੇ ਲਗਨ ਖੋਲ੍ਹਦੇ, ਸ਼ਾਦੀ ਕਰਾ ਦਿਓ ਧੰਨ ਧੰਨ। ਪੁੱਤਰ ਦੀ ਦਾਤ ਵਾਸਤੇ ਅਰਦਾਸ। ਕਹਿੰਦੇ ਵੀਰ ਕਹਿੰਦਾ ਬੇਟੇ ਦਾ ਕਾਰੋਬਾਰ ਬਣਾ ਦਿਓ, ਚਲਾ ਦਿਓ ਧੰਨ ਧੰਨ ਤੁਹਾਡੇ ਪਾਸ। ਦੋ ਬੱਚੇ ਪੜ੍ਹ ਲਿਖ ਕੇ ਸਟੈਂਡ ਹੋ ਜਾਣ ਧੰਨ ਧੰਨ ਤੁਹਾਡੇ ਪਾਤਸ਼ਾਹ, ਤਰੱਕੀਆਂ ਬਖਸ਼ਣ ਆਸ। ਮਨਦੀਪ ਕਹਿੰਦੇ ਸ਼ਰਾਬ ਪੀਂਦਾ ਹਟਾ ਦਿਓ ਧੰਨ ਧੰਨ ਤੁਹਾਡੇ ਪਾਤਸ਼ਾਹ, ਨਾਮ ਦੇ ਪਿਆਲੇ ਪਿਆ ਦਿਓ। ਸਾਰੇ ਪਰਿਵਾਰ ਦੀ ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਵਾਸਤੇ ਤੇ ਕਾਰੋਬਾਰਾਂ ਦੇ ਵਾਧੇ ਵਾਸਤੇ ਮਾਤਾ ਅਰਦਾਸੇ ਕਰਾਉਂਦੇ ਨੇ। ਬਲਵਿੰਦਰ ਸਿੰਘ ਦੇ ਘਰ ਦੀ ਸੁੱਖ ਸ਼ਾਂਤੀ ਵਾਸਤੇ, ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ ਹੈ। ਕੁਲਦੀਪ ਸਿੰਘ ਕਹਿੰਦੇ ਪੇਪਰਾਂ 'ਚ ਪੱਕਾ ਹੋ ਜੇ, ਪੱਕਾ ਹੋਣ ਵਾਸਤੇ ਅਰਦਾਸ ਹੋਈ ਹੈ। ਕਿਸ਼ਨ ਸਿੰਘ ਦੇ ਕਹਿੰਦੇ ਸ਼ਾਦੀ ਨਹੀਂ ਹੋਈ, ਵਿਆਹ ਕਰਾ ਦਿਓ ਧੰਨ ਧੰਨ ਤੁਹਾਡੇ ਪਾਤਸ਼ਾਹ। ਘਰ ਦੀ ਸੁੱਖ ਸ਼ਾਂਤੀ ਵਾਸਤੇ ਵੀਰ ਦਾ ਵਿਆਹ ਜੇ ਕਹਿੰਦੇ ਅਗਲੇ ਸਾਲ ਲੈ ਕੇ ਆਵਾਂਗੇ ਆਸ ਮੁਰਾਦ। ਮੰਗੇ ਦੀ ਸ਼ਾਦੀ ਹੋਣ ਵਾਸਤੇ ਅਰਦਾਸ ਹੋਈ ਹੈ ਧੰਨ ਧੰਨ ਤੁਹਾਡੇ। ਰਾਜਨਪ੍ਰੀਤ ਦਾ ਬਾਹਰ ਦਾ ਵੀਜ਼ਾ ਜੇ ਧੰਨ ਧੰਨ ਤੁਹਾਡੇ ਪਾਤਸ਼ਾਹ। ਘਰ ਵਾਲੇ ਭੈਣਾਂ ਦੀ ਉਹਦੇ ਸਾਹਮਣੇ ਠੇਕੇਦਾਰ ਬਣਾ ਦਿਓ ਆਸ ਮੁਰਾਦ। ਭੈਣਾਂ ਦੇ ਪਹਿਰੇ ਆਪਣੇ ਲਾ ਦਿਓ ਧੰਨ ਧੰਨ ਤੁਹਾਡੇ ਪਾਤਸ਼ਾਹ। ਗੁਰਵੰਤ ਦੇ ਨਾਂ ਤੋਂ ਦੋ ਪੋਤਰਿਆਂ ਦੀ ਚੜ੍ਹਦੀ ਕਲਾ ਵਾਸਤੇ, ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ ਹੈ ਧੰਨ ਧੰਨ। ਰੂਪ ਨੂੰ ਕਹਿੰਦੇ ਕਾਰੋਬਾਰ ਤੇ ਲਾ ਦਿਓ ਧੰਨ ਧੰਨ ਤੁਹਾਡੇ ਪਾਤਸ਼ਾਹ, ਆਸਾਂ ਮੁਰਾਦਾਂ ਪੂਰੀਆਂ ਕਰ ਦਿਓ। ਸਾਰੇ ਪਰਿਵਾਰ ਦੀ ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ ਹੈ। ਸੁਰਿੰਦਰ ਸਿੰਘ ਦਾ ਅਮਰੀਕਾ ਦਾ ਵੀਜ਼ਾ ਲਾ ਦਿਓ ਧੰਨ ਧੰਨ ਤੁਹਾਡੇ ਪਾਤਸ਼ਾਹ, ਆਸਾਂ ਮੁਰਾਦਾਂ ਪੂਰੀਆਂ ਕਰ। ਕਿਸ਼ਨ ਸਿੰਘ ਤੇ ਵੀਜ਼ਾ ਸਿੰਘ ਦੇ ਨਾਂ ਤੋਂ ਅਰਦਾਸ ਹੋਈ। ਘਰ ਦੀ ਸੁੱਖ ਸ਼ਾਂਤੀ ਵਾਸਤੇ, ਮਾਲ ਡੰਗਰ ਦੇ ਭਲੇ ਵਾਸਤੇ, ਤੰਦਰੁਸਤੀ ਵਾਸਤੇ, ਹੋਰ ਤੰਦਰੁਸਤੀ ਵਾਸਤੇ ਭੈਣ ਜੀ ਅਰਦਾਸੇ ਕਰਾਉਂਦੇ ਨੇ। ਹੋਰ ਬੱਚਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਚੜ੍ਹਦੀ। ਹੋਰ ਘਰ ਦੀ ਤੰਦਰੁਸਤੀ ਵਾਸਤੇ ਬਾਬਾ ਜੀ ਅਰਦਾਸੇ ਕਰਾਉਂਦੇ ਨੇ। ਹੋਰ ਪੁੱਤਰ ਦੀ ਦਾਤ ਵਾਸਤੇ ਭੈਣ ਜੀ ਅਰਦਾਸੇ ਕਰਾਉਂਦੇ ਨੇ ਧੰਨ ਧੰਨ।
ਪਿੱਛੇ ਲੈ ਕੇ ਉਰੇ ਨੂੰ ਕੱਢੀ ਲੈਂਦਾ। ਆਣ ਦੇ, ਕੱਟ ਹੁਣ ਜਾਣ ਦੇ।